ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਤਿਰਾਨਵੇਂ, ਆਓ ਸੁਣਦੇ ਹਾਂ। ਘੱਟ ਬੁੱਧੀ ਵਾਲੇ ਜਾਂ ਉਹ ਲੋਕ ਜਿਨ੍ਹਾਂ ਨੇ ਸਿੱਖ ਧਰਮ ਨੂੰ ਚੰਗੀ ਤਰ੍ਹਾਂ ਸਮਝਿਆ ਹੀ ਨਹੀਂ, ਕਹਿ ਦਿੰਦੇ ਹਨ ਕਿ ਗੁਰੂ ਨਾਨਕ ਸਾਹਿਬ ਜੀ ਸਮਰੱਥ ਗੁਰੂ ਸਨ, ਈਸ਼ਵਰ ਦੇ ਸਰਗੁਣ ਰੂਪ ਸਨ, ਤਾਂ ਆਪਣੇ ਸਪੁੱਤਰ ਸ਼੍ਰੀ ਚੰਦ ਜੀ ਦੇ ਸਿਰ ਤੇ ਹੱਥ ਰੱਖ ਦਿੰਦੇ ਤਾਂ ਉਸ ਦੇ ਸਾਰੇ ਹੀ ਕਪਾਟ ਖੁੱਲ੍ਹ ਜਾਂਦੇ, ਗੁਰੂ ਬਣਨ ਯੋਗ ਬਣਾ ਦਿੰਦੇ ਤੇ ਗੁਰਗੱਦੀ ਆਪਣੇ ਪੁੱਤਰ ਨੂੰ ਦੇ ਦਿੰਦੇ, ਆਪਣੇ ਸੇਵਕ ਨੂੰ ਦੇ ਦਿੱਤੀ। ਗੁਰੂ ਨਾਨਕ ਸਾਹਿਬ ਸਮਰੱਥ ਗੁਰੂ ਸਨ, ਉਹ ਕੀ ਨਹੀਂ ਕਰ ਸਕਦੇ ਸਨ? ਉਹਨਾਂ ਨੂੰ ਇੰਜ ਹੀ ਕਰਨਾ ਚਾਹੀਦਾ ਸੀ ਕਿ ਸ਼੍ਰੀ ਚੰਦ ਨੂੰ ਗੁਰਗੱਦੀ ਦੇ ਦਿੰਦੇ ਤੇ ਆਪਣੀ ਬੇਦੀ ਕੁੱਲ ਅੱਗੇ ਵਧਾਉਂਦੇ। ਇਸ ਵਿਚਾਰ ਨੂੰ ਕੋਈ ਮਾਨਤਾ ਗੁਰੂ ਸਾਹਿਬ ਨੇ ਨਹੀਂ ਦਿੱਤੀ। ਕਿਉਂ ਨਹੀਂ ਦਿੱਤੀ? ਆਓ ਅੱਗੇ ਵਿਚਾਰਦੇ ਹਾਂ। ਗੁਰੂ ਨਾਨਕ ਸਾਹਿਬ ਇਤਨੀ ਉੱਚੀ ਅਵਸਥਾ ਵਾਲੇ ਸਨ, ਈਸ਼ਵਰ ਰੂਪ ਸਨ, ਸਰਬ ਗੁਣੀ ਨਿਧਾਨ ਸਨ। ਉਹ ਚਾਹੁੰਦੇ ਤਾਂ ਸਾਰੀ ਦੁਨੀਆ ਦੇ ਲੋਕਾਂ ਨੂੰ ਬੁੱਧੀਮਾਨ ਤੇ ਵਿਦਵਾਨ ਬਣਾ ਸਕਦੇ ਸਨ। ਪਰ ਅਜਿਹਾ ਕਰਮ ਕੋਈ ਵੀ ਪਵਿੱਤਰ ਆਤਮਾ ਨਹੀਂ ਕਰਦੀ, ਕਿਉਂਕਿ ਈਸ਼ਵਰੀ ਵਿਧਾਨ ਦੇ ਉਲਟ ਹੋ ਜਾਂਦਾ ਹੈ। ਸਿੱਖੀ ਵਿੱਚ ਈਸ਼ਵਰ ਦੇ ਕਰਮਾਂ ਵਿੱਚ ਦਖਲ ਦੇਣਾ ਮੁਨਾਸਬ ਨਹੀਂ ਸਮਝਿਆ ਗਿਆ। ਜੋ ਹੋ ਰਿਹਾ ਹੈ, ਹੁੰਦਾ ਰਿਹਾ ਹੈ। ਹਰ ਕੋਈ ਆਪਣੇ ਆਪਣੇ ਕਰਮ ਭੁਗਤ ਰਿਹਾ ਹੈ। ਹਰ ਕੋਈ ਆਪਣੇ ਕਰਮਾਂ ਅਨੁਸਾਰ ਜੀ ਰਿਹਾ ਹੈ। ਇਹ ਸਭ ਈਸ਼ਵਰ ਦੀ ਖੇਡ ਹੈ। ਇਸ ਵਿੱਚ ਦਖਲ ਦੇਣਾ ਜਾਂ ਰੇਖ 'ਚ ਮੇਖ ਮਾਰਨਾ ਪਵਿੱਤਰ ਮਨੁੱਖ ਨਹੀਂ ਕਰਦੇ। ਪਵਿੱਤਰ ਮਨੁੱਖ ਤੋਂ ਭਾਵ ਅਵਤਾਰ, ਪੈਗੰਬਰ, ਔਲੀਆ, ਸੰਤ, ਬ੍ਰਹਮ ਗਿਆਨੀ, ਪੂਰਨ ਸਾਧੂ। ਇਹ ਈਸ਼ਵਰ ਦੇ ਕੰਮਾਂ ਵਿੱਚ ਦਖਲ ਨਹੀਂ ਦਿੰਦੇ। ਬਾਬਾ ਅਟੱਲ ਜੀ ਨੇ ਆਪਣੇ ਸਾਥੀ ਮਿੱਤਰ ਮੋਹਨ ਨੂੰ ਨੌ ਸਾਲ ਦੀ ਉਮਰ ਵਿੱਚ, ਜਿਸ ਨੂੰ ਸੱਪ ਨੇ ਕੱਟਿਆ ਸੀ, ਮਰ ਗਿਆ ਸੀ, ਉਸ ਨੂੰ ਜ਼ਿੰਦਾ ਕਰ ਦਿੱਤਾ ਸੀ। ਚੱਲ ਉੱਠ, ਸਾਡੀ ਵਾਰੀ ਦੇ, ਖੇਡ ਨੂੰ ਖੇਡ।
ਗੁਰੂ ਹਰਗੋਬਿੰਦ ਜੀ ਨੇ ਕਿਹਾ ਬਾਬਾ ਅਟੱਲ ਨੂੰ, ਪੁੱਤਰ, ਤੂੰ ਰੱਬ ਦੇ ਕੰਮ ਵਿੱਚ ਦਖਲ ਦਿੱਤਾ ਹੈ, ਹੁਣ ਤੂੰ ਜਾਂ ਮੈਂ ਦੋਹਾਂ ਵਿੱਚੋਂ ਇੱਕ ਆਪਾਂ ਆਪਣਾ ਸਰੀਰ ਤਿਆਗਾਂਗੇ, ਤਿਆਗਣਾ ਬਣਦਾ ਹੈ। ਤਾਂ ਬਾਬਾ ਅਟੱਲ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ। ਸਾਰੇ ਗੁਰੂ ਸਾਹਿਬਾਨ ਹਮੇਸ਼ਾ ਹੀ ਕਰਾਮਾਤ ਦੇ ਖਿਲਾਫ ਰਹੇ, ਕਰਾਮਾਤਾਂ ਨਹੀਂ ਕੀਤੀਆਂ, ਈਸ਼ਵਰ ਦਾ ਭਾਣਾ ਮੰਨਦੇ ਆਏ। ਗੁਰੂ ਅਰਜਨ ਸਾਹਿਬ ਜੀ ਪ੍ਰਤੱਖ ਹਰ ਸਨ, ਭਾਵ ਈਸ਼ਵਰ ਰੂਪ ਸਨ, ਨੇ ਤੱਤੀ ਤਵੀ ਤੇ ਬੈਠ ਕੇ ਗਰਮ ਰੇਤਾ ਸਿਰ ਵਿੱਚ ਪਵਾ ਕੇ ਸ਼ਹੀਦੀ ਦੇ ਦਿੱਤੀ, ਪਰ ਕਰਾਮਾਤ ਨਹੀਂ ਕੀਤੀ। ਜੇ ਉਹ ਚਾਹੁੰਦੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਸਕਦੇ ਸੀ, ਜਹਾਂਗੀਰ ਦਾ ਤਖਤਾ ਪਲਟ ਸਕਦੇ ਸੀ। ਉਹਨਾਂ ਨੇ ਰੱਬ ਦੇ ਕੰਮ ਵਿੱਚ ਦਖਲ ਨਹੀਂ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਵਿੱਚ ਆਪਣੇ ਦੋ ਵੱਡੇ ਪੁੱਤਰਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਨੂੰ ਲੜ ਕੇ ਸ਼ਹੀਦ ਹੁੰਦੇ ਵੇਖਿਆ। ਅਕਾਲ ਪੁਰਖ ਦਾ ਸ਼ੁਕਰ ਕੀਤਾ ਕਿ ਮੇਰੇ ਸਪੁੱਤਰ ਸਿੱਖੀ ਦੀ ਖਾਤਰ, ਧਰਮ ਦੀ ਖਾਤਰ ਆਪਣਾ ਫਰਜ਼ ਨਿਭਾ ਗਏ ਹਨ, ਕਾਇਰ ਨਹੀਂ ਨਿਕਲੇ। ਛੋਟੇ ਦੋ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹ ਧਰਮ ਦੀ ਖਾਤਰ, ਸੱਚ ਦੀ ਖਾਤਰ, ਅਣਖ ਦੀ ਖਾਤਰ ਆਪਣੀ ਸ਼ਹੀਦੀ ਦੇ ਗਏ। ਜੰਗਾਂ ਤੋਂ ਬਾਅਦ ਗੁਰੂ ਜੀ ਜਦੋਂ ਦਮਦਮਾ ਸਾਹਿਬ ਸੀ ਤਾਂ ਉੱਥੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਤੋਂ ਆਏ ਤਾਂ ਉਹਨਾਂ ਪੁੱਛਿਆ, ਮੇਰੇ ਪਿਆਰੇ ਬੱਚੇ ਨਜ਼ਰ ਨਹੀਂ ਆ ਰਹੇ, ਕਿੱਥੇ ਹਨ? ਤਾਂ ਗੁਰੂ ਜੀ ਨੇ ਕਿਹਾ, ਸੰਗਤ ਵੱਲ ਇਸ਼ਾਰਾ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਈਸ਼ਵਰ ਦੇ ਨਿਯਮਾਂ ਵਿੱਚ ਕਿਸੇ ਵੀ ਗੁਰੂ ਨੇ ਦਖਲ ਨਹੀਂ ਦਿੱਤਾ, ਪਰ ਕੋਈ ਬੰਦਾ ਆਪਣੇ ਕਰਮਾਂ ਅਨੁਸਾਰ ਜ਼ਿੰਦਗੀ ਜੀ ਰਿਹਾ ਸੀ ਤਾਂ ਇਹੀ ਸਮਝਾਇਆ ਕਿ ਸੁਚੱਜਾ ਜੀਵਨ ਜੀਓ, ਈਸ਼ਵਰ ਦੇ ਗੁਣ ਗਾਓ, ਈਸ਼ਵਰ ਵਰਗੇ ਬਣੋ।
ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਬੀਬੀ ਸੁਲੱਖਣੀ ਜੀ, ਬਟਾਲਾ ਦੇ ਪਟਵਾਰੀ ਭਾਈ ਮੂਲ ਚੰਦ ਜੀ ਦੀ ਸਪੁੱਤਰੀ ਨਾਲ ਹੋਇਆ ਸੀ। ਭਾਈ ਮੂਲ ਚੰਦ ਜੀ ਤੇ ਉਹਨਾਂ ਦੀ ਸੁਪਤਨੀ ਬੀਬੀ ਚੰਦੋ ਜੀ ਅਧਿਆਤਮਿਕਤਾ ਤੋਂ ਦੂਰ ਸਨ। ਆਮ ਦੁਨਿਆਵੀ ਜੀਵ ਸਨ। ਉਹ ਗੁਰੂ ਨਾਨਕ ਸਾਹਿਬ ਜੀ ਦੀਆਂ ਵਿਚਾਰਾਂ ਨਾਲ ਤੇ ਕਰਮਾਂ ਨਾਲ ਸਹਿਮਤ ਨਹੀਂ ਸਨ। ਦੋਵੇਂ ਜੀਵ ਹੀ ਪਤੀ ਪਤਨੀ ਹੰਕਾਰੀ ਸਨ। ਪਟਵਾਰੀ ਹੋਣ ਦਾ ਤੇ ਧਨਵਾਨ ਹੋਣ ਦਾ ਉਹਨਾਂ ਵਿੱਚ ਹੰਕਾਰ ਸੀ। ਮਾਤਾ ਸੁਲੱਖਣੀ ਜੀ ਵਿੱਚ ਕੁਝ ਅੰਸ਼ ਹੰਕਾਰ ਦਾ ਆ ਗਿਆ ਹੋਵੇਗਾ। ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਦੋਨਾਂ ਸਪੁੱਤਰਾਂ ਵਿੱਚ ਮਾਤਾ ਵੱਲੋਂ ਤੇ ਗੁਰੂ ਨਾਨਕ ਸਾਹਿਬ ਜੀ ਵੱਲੋਂ ਵੀ ਗੁਰੂ ਨਾਨਕ ਸਾਹਿਬ ਜੀ ਦੀ ਚੜ੍ਹਤ ਤੇ ਗੁਰੂ ਹੋਣ ਦਾ ਪੁੱਤਰਾਂ ਨੂੰ ਮਾਣ ਹੋ ਗਿਆ ਹੋਵੇਗਾ। ਇਸ ਲਈ ਦੋਵੇਂ ਪੁੱਤਰ ਗੁਰੂ ਨਾਨਕ ਸਾਹਿਬ ਦੇ ਆਗਿਆਕਾਰੀ ਨਹੀਂ ਬਣੇ। ਹਰ ਜੂ ਹੰਕਾਰ ਨਾ ਭਾਵੈ। ਗੁਰੂ ਨਾਨਕ ਸਾਹਿਬ ਕੋਲ ਅੱਤ ਦੀ ਨਿਮਰਤਾ ਸੀ। ਆਪਣੀ ਬਾਣੀ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਵਾਰੀ ਨਿਮਰਤਾ ਭਰੇ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਹੈ, ਜਿਵੇਂ ਕਿ ਨਾਨਕ ਨੀਚ ਕਹੈ ਵਿਚਾਰ। ਦੂਜੇ ਬੰਨੇ ਭਾਈ ਲਹਿਣਾ ਜੀ ਅੱਠ ਸਾਲ ਦੀ ਸੇਵਾ ਦਿਨ ਰਾਤ ਕਰਕੇ ਉਹਨਾਂ ਨੇ ਆਪਣੇ ਮਨ ਨੂੰ ਮਾਂਜ ਲਿਆ, ਪਵਿੱਤਰ ਕਰ ਲਿਆ, ਨਿਮਰਤਾ ਵਿੱਚ ਆ ਗਏ, ਹੰਕਾਰ ਨੂੰ ਖਤਮ ਕਰ ਦਿੱਤਾ। ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਦਾ ਹਰ ਹੁਕਮ ਮੰਨਿਆ, ਬਿਨਾਂ ਕਿੰਤੂ ਪਰੰਤੂ ਕੀਤੇ। ਇੱਕ ਵਾਰੀ ਗੁਰੂ ਜੀ ਨੇ ਕਿਹਾ, ਭਾਈ ਲਹਿਣਾ, ਅੱਜ ਬਰਸਾਤ ਹੋ ਰਹੀ ਹੈ, ਸੰਗਤ ਵਾਸਤੇ ਲੰਗਰ ਨਹੀਂ ਹੈ, ਲੱਕੜਾਂ ਗਿੱਲੀਆਂ ਪਈਆਂ ਹਨ, ਤੁਸੀਂ ਇਸ ਪੇੜ ਤੇ ਚੜ੍ਹੋ, ਇਸ ਨੂੰ ਹਿਲਾਓ, ਮਠਿਆਈਆਂ ਡਿੱਗਣਗੀਆਂ ਤੇ ਸੰਗਤ ਵਿੱਚ ਵੰਡੋ। ਤਾਂ ਭਾਈ ਲਹਿਣਾ ਜੀ ਪੇੜ ਤੇ ਚੜ੍ਹੇ ਤੇ ਟਾਹਣੀ ਹਿਲਾਉਣ ਹੀ ਲੱਗੇ ਸਨ ਤਾਂ ਗੁਰੂ ਜੀ ਨੇ ਕਿਹਾ, ਭਾਈ ਲਹਿਣਿਆ, ਪੇੜ ਤੇ ਮਠਿਆਈਆਂ ਥੋੜ੍ਹੀ ਲੱਗਦੀਆਂ ਨੇ, ਥੱਲੇ ਆ ਜਾ। ਕਹਿਣ ਲੱਗੇ, ਜੋ ਮੇਰੇ ਮੁਰਸ਼ਿਦ ਨੇ ਕਿਹਾ ਉਹ ਜ਼ਰੂਰ ਹੋਵੇਗਾ, ਮੈਨੂੰ ਵਿਸ਼ਵਾਸ ਹੈ, ਮਠਿਆਈਆਂ ਡਿੱਗਣਗੀਆਂ। ਤਾਂ ਗੁਰੂ ਸਾਹਿਬ ਨੇ ਕਿਹਾ, ਥੱਲੇ ਆ ਜਾ। ਭਾਈ ਲਹਿਣਾ ਜੀ ਇਸ ਤਰ੍ਹਾਂ ਹਰ ਇੱਕ ਇਮਤਿਹਾਨ ਪਾਸ ਕਰਦੇ ਗਏ ਤੇ ਬਾਬਾ ਸ਼੍ਰੀ ਚੰਦ, ਲਖਮੀ ਦਾਸ, ਹੋਰ ਗੁਰਸਿੱਖ ਫੇਲ ਹੁੰਦੇ ਗਏ।
ਗੁਰੂ ਨਾਨਕ ਸਾਹਿਬ ਕਿਸੇ ਦੇਸ਼ ਦੇ ਰਾਜਾ ਮਹਾਰਾਜਾ ਨਹੀਂ ਸਨ। ਮਹਾਰਾਜਾ ਗੱਦੀ ਉੱਤੇ ਆਪਣੇ ਪੁੱਤਰ ਨੂੰ ਬਿਠਾ ਦਿੰਦਾ ਹੈ। ਇਹ ਤਾਂ ਸ੍ਰਿਸ਼ਟੀ ਦੇ ਲੋਕਾਂ ਦੀ ਸੇਵਾ ਕਰਨ ਲਈ ਆਏ ਸਨ ਤੇ ਕਰ ਰਹੇ ਸਨ, ਸੱਚ ਦਾ ਗਿਆਨ ਵੰਡ ਰਹੇ ਸਨ। ਸੱਚੇ ਈਸ਼ਵਰ ਬਾਰੇ ਸੱਚੀਆਂ ਜਾਣਕਾਰੀਆਂ ਲੋਕਾਈ ਨੂੰ ਦੇ ਰਹੇ ਸਨ, ਅੱਤ ਦੀ ਮਿੱਠੀ ਆਵਾਜ਼ ਵਿੱਚ, ਅੱਤ ਦੇ ਮਹਾਨ ਸੱਚੇ ਉਪਦੇਸ਼ਾਂ ਰਾਹੀਂ। ਗੁਰੂ ਅੰਗਦ ਸਾਹਿਬ ਜੀ ਨੇ ਵੀ ਬਜ਼ੁਰਗ ਅਮਰਦਾਸ ਜੀ ਦੀ ਬਾਰਾਂ ਸਾਲ ਦੀ ਸੇਵਾ ਪੂਰੀ ਹੋਈ ਤਾਂ ਉਹਨਾਂ ਵਿੱਚ ਸੱਚ ਦੀ ਅਜ਼ਮਤ ਆ ਗਈ। ਉਹਨਾਂ ਦਾ ਮਨ ਪਵਿੱਤਰ ਹੋ ਗਿਆ ਸੀ, ਉਹਨਾਂ ਦੇ ਬੋਲਾਂ ਵਿੱਚ ਰੱਬੀ ਸ਼ਕਤੀ ਆ ਗਈ ਤਾਂ ਬਹੱਤਰ ਸਾਲ ਦੇ ਬਾਬਾ ਅਮਰਦਾਸ ਜੀ ਨੂੰ ਗੁਰੂ ਬਣਾ ਦਿੱਤਾ। ਆਪਣੇ ਪੁੱਤਰਾਂ ਭਾਈ ਦਾਸੂ ਜੀ ਤੇ ਭਾਈ ਦਾਤੂ ਜੀ ਨੂੰ ਨਹੀਂ ਬਣਾਇਆ, ਕਿਉਂਕਿ ਉਹਨਾਂ ਵਿੱਚ ਨਿਮਰਤਾ ਵਾਲੇ ਗੁਣ ਨਹੀਂ ਸਨ। ਗੁਰੂ ਅਮਰਦਾਸ ਜੀ ਨੇ ਵੀ ਆਪਣੇ ਦੋ ਪੁੱਤਰਾਂ ਭਾਈ ਮੋਹਨ ਤੇ ਭਾਈ ਮੋਰੀ ਜੀ ਨੂੰ ਗੁਰਗੱਦੀ ਨਹੀਂ ਦਿੱਤੀ। ਬੇਸ਼ੱਕ ਉਹ ਵੀ ਬਹੁਤ ਚੰਗੇ ਕੰਮ ਕਰ ਰਹੇ ਸਨ, ਮਨ ਦੀ ਅਵਸਥਾ ਬੜੀ ਚੰਗੀ ਸੀ, ਪਰ ਜਿੰਨੀ ਚੰਗੀ ਪਵਿੱਤਰਤਾ ਚਾਹੀਦੀ ਸੀ ਉਹ ਨਹੀਂ ਸੀ। ਪਵਿੱਤਰਤਾ ਵਾਲੇ ਨਿਮਰਤਾ ਦੇ ਪੁੰਜ ਗੁਰੂ ਰਾਮਦਾਸ ਜੀ, ਜੋ ਬਚਪਨ ਵਿੱਚ ਗੁਰੂ ਘਰ ਆ ਕੇ ਸੇਵਾ ਕਰ ਰਹੇ ਸਨ, ਉਹਨਾਂ ਨੇ ਸੇਵਾ ਕਰ ਕਰਕੇ ਆਪਣੇ ਮਨ ਨੂੰ ਇਤਨਾ ਨਿਮਰਤਾ ਵਿੱਚ ਲੈ ਆਉਂਦਾ ਸੀ ਕਿ ਲੋਕ ਕਹਿੰਦੇ ਸਨ, ਇਸ ਤੋਂ ਵੱਧ ਨਿਮਰਤਾ ਤਾਂ ਹੋ ਹੀ ਨਹੀਂ ਸਕਦੀ। ਨਾ ਪੁੱਤਰ ਨੂੰ ਨਾ ਵੱਡੇ ਜਵਾਈ ਨੂੰ ਗੱਦੀ ਦਿੱਤੀ। ਗੁਰੂ ਰਾਮਦਾਸ ਜੀ ਨੇ ਵੀ ਆਪਣੇ ਉੱਪਰਲੇ ਦੋ ਵੱਡੇ ਪੁੱਤਰਾਂ ਨੂੰ ਗੁਰਗੱਦੀ ਨਹੀਂ ਦਿੱਤੀ, ਛੋਟੇ ਪੁੱਤਰ ਗੁਰੂ ਅਰਜਨ ਸਾਹਿਬ ਜੀ ਨੂੰ ਦਿੱਤੀ, ਕਿਉਂਕਿ ਉਹਨਾਂ ਵਿੱਚ ਉਹ ਗੁਣ ਸਨ ਜੋ ਗੁਰੂ ਵਿੱਚ ਹੋਣੇ ਚਾਹੀਦੇ ਹਨ। ਵੱਡੇ ਪੁੱਤਰਾਂ ਮਹਾਦੇਵ ਤੇ ਪ੍ਰਿਥੀ ਚੰਦ ਵਿੱਚ ਉਹ ਗੁਣ ਨਹੀਂ ਸਨ। ਗੁਰੂ ਅਰਜਨ ਸਾਹਿਬ ਜੀ ਦੇ ਸਪੁੱਤਰ ਗੁਰੂ ਹਰਗੋਬਿੰਦ ਜੀ ਜਨਮ ਤੋਂ ਸਿੱਧ ਪੁਰਸ਼ ਸਨ। ਆਪਣੀ ਸ਼ਹੀਦੀ ਤੋਂ ਪਹਿਲਾਂ ਉਹਨਾਂ ਨੂੰ ਗੁਰਗੱਦੀ ਦਾ ਵਾਰਸ ਗਿਆਰਾਂ ਸਾਲ ਦੀ ਉਮਰ ਵਿੱਚ ਬਣਾ ਦਿੱਤਾ ਸੀ।
ਗੁਰੂ ਹਰਗੋਬਿੰਦ ਜੀ ਬਾਰੇ ਲਿਖਿਆ ਗਿਆ ਹੈ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਪੁੱਤਰ ਸਨ: ਬਾਬਾ ਗੁਰਦਿੱਤਾ ਜੀ, ਸੂਰਜਮੱਲ, ਅਨੀ ਰਾਏ, ਅਟਲ ਰਾਏ ਤੇ ਤੇਗ ਬਹਾਦਰ ਜੀ ਸਭ ਤੋਂ ਛੋਟੇ ਸਨ। ਉਸ ਵਕਤ ਇਹਨਾਂ ਵਿੱਚੋਂ ਕੋਈ ਵੀ ਗੁਰਗੱਦੀ ਦੇ ਕਾਬਿਲ ਨਹੀਂ ਸੀ। ਬਾਬਾ ਗੁਰਦਿੱਤਾ ਜੀ ਦੇ ਸਪੁੱਤਰ ਗੁਰੂ ਹਰਗੋਬਿੰਦ ਜੀ ਦੇ ਪੋਤਰੇ ਗੁਰੂ ਹਰਰਾਏ ਸਾਹਿਬ ਜੀ ਗੁਰਗੱਦੀ ਦੇ ਯੋਗ ਸਨ। ਪੋਤਰੇ ਨੂੰ ਗੁਰਗੱਦੀ ਦਿੱਤੀ। ਗੁਰੂ ਹਰਰਾਏ ਸਾਹਿਬ ਜੀ ਦੇ ਦੋ ਸਪੁੱਤਰ ਸਨ, ਰਾਮ ਰਾਏ ਤੇ ਹਰਕ੍ਰਿਸ਼ਨ ਜੀ। ਰਾਮ ਰਾਏ ਨੇ ਹੁਕਮ ਅਦੂਲੀ ਕੀਤੀ ਸੀ, ਇਸ ਲਈ ਹਰਕ੍ਰਿਸ਼ਨ ਜੀ ਪਵਿੱਤਰ ਰੂਹ ਵਾਲੇ ਸਨ। ਸਾਢੇ ਪੰਜ ਸਾਲ ਦੀ ਉਮਰ ਵਿੱਚ ਹੀ ਉਹਨਾਂ ਨੂੰ ਗੁਰਗੱਦੀ ਦੇ ਦਿੱਤੀ ਗਈ ਸੀ। ਜਦੋਂ ਸਰੀਰ ਛੱਡਣ ਲੱਗੇ ਸਨ ਤਾਂ ਸਿੱਖਾਂ ਨੇ ਪੁੱਛਿਆ, ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ? ਤਾਂ ਉਹਨਾਂ ਕਿਹਾ, ਬਾਬਾ ਬਸੇ ਗ੍ਰਾਮ ਬਕਾਲੇ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਕ੍ਰਿਸ਼ਨ ਜੀ ਦੇ ਦਾਦਾ ਜੀ ਲੱਗਦੇ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਬਕਾਲੇ ਵਿੱਚ ਜਪ ਤਪ ਤਪੱਸਿਆ ਦਿਨ ਰਾਤ ਕੀਤੀ। ਉਹਨਾਂ ਨੂੰ ਭਾਈ ਮੱਖਣ ਸ਼ਾਹ ਜੀ ਨੇ ਪ੍ਰਗਟ ਕੀਤਾ ਤੇ ਉਹਨਾਂ ਨੂੰ ਗੁਰੂ ਪਦਵੀ ਮਿਲੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਹੁਕਮ ਅਨੁਸਾਰ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕੋ ਸਪੁੱਤਰ ਗੁਰੂ ਗੋਬਿੰਦ ਸਿੰਘ ਜੀ ਸਨ, ਜੋ ਜਨਮ ਤੋਂ ਹੀ ਪਵਿੱਤਰ ਸਨ, ਰੱਬੀ ਗੁਣਾਂ ਵਾਲੇ ਸਨ। ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਨਾਲ ਮਾਤਾ ਗੁਜਰੀ ਜੀ ਦੋਹਾਂ ਨੇ ਜਪ ਤਪ ਕੀਤਾ ਸੀ। ਦੋਹਾਂ ਦੇ ਪਵਿੱਤਰ ਮਨ ਸਨ। ਉਹਨਾਂ ਦਾ ਸਪੁੱਤਰ ਵੀ ਪਵਿੱਤਰ ਮਨ ਵਾਲਾ ਨਿਰੰਕਾਰ ਰੂਪ ਪੈਦਾ ਹੋਇਆ। ਸਾਰਾ ਬਿਊਰਾ ਲਿਖਣ ਦਾ ਮਤਲਬ ਇਹ ਹੈ ਕਿ ਸਾਰੇ ਹੀ ਗੁਰੂ ਸਾਹਿਬਾਨਾਂ ਨੇ ਉਹਨਾਂ ਨੂੰ ਗੁਰਗੱਦੀ ਦਿੱਤੀ ਜਿਨ੍ਹਾਂ ਵਿੱਚ ਈਸ਼ਵਰੀ ਗੁਣ ਸਨ। ਬੇਸ਼ੱਕ ਜੀਨਸ ਥਿਉਰੀ ਦੇ ਹਿਸਾਬ ਨਾਲ ਹਰ ਬੱਚੇ ਨੂੰ ਆਪਣੇ ਮਾਤਾ-ਪਿਤਾ ਤੋਂ ਚੰਗੇ ਤੇ ਮਾੜੇ ਸੰਸਕਾਰ ਮਿਲਦੇ ਹਨ। ਜਿਨ੍ਹਾਂ ਗੁਰੂਆਂ ਦੇ ਬੱਚਿਆਂ ਨੇ ਜਪ ਤਪ ਕਰਕੇ ਆਪਣੇ ਆਪ ਨੂੰ ਪਵਿੱਤਰ ਕਰ ਲਿਆ, ਕਮੀਆਂ ਦੂਰ ਕਰ ਲਈਆਂ, ਤਾਂ ਉਹਨਾਂ ਨੂੰ ਗੁਰਗੱਦੀ ਲਈ ਥਾਂ ਦਿੱਤੀ ਗਈ।
ਬੀਬੀ ਭਾਨੀ ਜੀ ਤੇ ਗੁਰੂ ਰਾਮਦਾਸ ਜੀ ਦੇ ਦੋ ਵੱਡੇ ਸਪੁੱਤਰਾਂ ਵਿੱਚ ਸੰਪੂਰਨ ਪਵਿੱਤਰਤਾ ਨਹੀਂ ਸੀ। ਸਭ ਤੋਂ ਛੋਟੇ ਵਿੱਚ ਸੀ, ਗੁਰੂ ਅਰਜਨ ਸਾਹਿਬ ਜੀ ਵਿੱਚ। ਗੁਰੂ ਕਾਲ ਵਿੱਚ ਵਿਆਹ ਸ਼ਾਦੀਆਂ ਸੰਜੋਗ ਨਾਲ ਹੁੰਦੀਆਂ ਸਨ। ਜਿਸ ਵੇਲੇ ਗੁਰੂ ਸਾਹਿਬ ਦੇ ਬੱਚੇ ਵੱਡੇ ਹੋਣੇ, ਲੜਕੇ ਜਾਂ ਲੜਕੀਆਂ ਵਿਆਹਣ ਯੋਗ ਹੋਣੇ, ਤਾਂ ਸੰਗਤ ਵਿੱਚ ਆਖਿਆ ਜਾਂਦਾ ਸੀ, ਸਾਡਾ ਬੱਚਾ ਵਿਆਹਣ ਯੋਗ ਹੈ। ਜੇ ਕੋਈ ਇਸ ਲਈ ਯੋਗ ਰਿਸ਼ਤਾ ਹੋਵੇ ਤਾਂ ਉਸ ਦੇ ਉੱਤੇ ਅਸੀਂ ਵਿਚਾਰ ਕਰ ਲੈਂਦੇ ਹਾਂ। ਇਹ ਨਹੀਂ ਦੇਖਿਆ ਜਾਂਦਾ ਸੀ ਕਿ ਵੱਡਾ ਘਰ ਹੋਵੇ, ਧਨਵਾਨ ਹੋਵੇ। ਇਹ ਦੇਖਿਆ ਜਾਂਦਾ ਸੀ ਕਿ ਸਿਰਫ ਤੇ ਸਿਰਫ ਉਹ ਮਨੁੱਖ ਹੋਵੇ ਜਿਸ ਵਿੱਚ ਨਿਮਰਤਾ ਹੋਵੇ, ਗੁਰਮਤਿ ਹੋਵੇ ਤੇ ਗੁਣ ਹੋਣ। ਗੁਣਾਂ ਨੂੰ ਦੇਖਿਆ ਜਾਂਦਾ ਸੀ। ਜਿਹੜਾ ਆਪਣੀ ਲੜਕੀ ਦਾ ਰਿਸ਼ਤਾ ਕਿਸੇ ਗੁਰੂ ਦੇ ਲੜਕੇ ਨਾਲ ਕਰਨਾ ਚਾਹੁੰਦਾ ਸੀ ਤਾਂ ਉਹ ਸੰਗਤ ਵਿੱਚ ਖੜ੍ਹਾ ਹੋ ਕੇ ਕਹਿੰਦਾ ਸੀ, ਇਹ ਮੇਰਾ ਬੱਚਾ ਹੈ। ਤੇ ਉਹ ਸਮਾਜ ਵਿੱਚ ਪ੍ਰਤਿਸ਼ਠਾ ਵਾਲਾ ਹੁੰਦਾ ਸੀ, ਪਵਿੱਤਰਤਾ ਨਿਮਰਤਾ ਵਾਲਾ ਹੁੰਦਾ ਸੀ, ਸੱਚੇ ਗੁਣਾਂ ਦਾ ਮਾਲਕ ਹੁੰਦਾ ਸੀ। ਜ਼ਿਆਦਾਤਰ ਰਿਸ਼ਤੇ ਇਸ ਤਰ੍ਹਾਂ ਹੀ ਹੋਏ ਸਨ। ਰਿਸ਼ਤਿਆਂ ਦਾ ਆਧਾਰ ਸੱਚ ਹੀ ਹੁੰਦਾ ਸੀ। ਸਿੱਖ ਧਰਮ ਦਾ ਆਧਾਰ ਸੱਚ ਹੈ। ਈਸ਼ਵਰ ਦਾ ਆਧਾਰ ਵੀ ਸੱਚ ਹੈ। ਈਸ਼ਵਰ ਖੁਦ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।